ਮਾਰਚ ਦੀ ਧੁੱਪ ਦੋਸਤੋ, ਮੇਰੀ ਲਿਖੀ ਰਚਨਾ ਪੇਸ਼ ਕਰਨ ਲੱਗਿਆ। ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚਿੱਟੀ ਚਿੱਟੀ ਚਾਂਦੀ ਰੰਗੀ ਮਾਰਚ ਦੀ ਧੁੱਪ ਹੈ, ਚਿੱਟੀ ਚਿੱਟੀ ਚਾਂਦੀ ਰੰਗੀ ਮਾਰਚ ਦੀ ਧੁੱਪ ਹੈ। ਬੜਾ ਹੀ ਸਕੂਨ ਇੱਥੇ, ਚਾਰੇ ਪਾਸੇ ਚੁੱਪ ਹੈ। ਬੜਾ ਹੀ ਸਕੂਨ ਇੱਥੇ, ਚਾਰੇ ਪਾਸੇ ਚੁੱਪ ਹੈ। ਪੀਲੇ ਪੀਲੇ ਫੁੱਲ ਸਰ੍ਹੋਂ ਦੇ, ਮਹਿਕ ਖਿਲਾਰੀ ਹੈ। ਪੀਲੇ ਪੀਲੇ ਫੁੱਲ ਸਰ੍ਹੋਂ ਦੇ, ਮਹਿਕ ਖਿਲਾਰੀ ਹੈ। ਸੁਰਖ ਸਵੇਰਾ ਹੈ ਜੀ, ਰੁੱਤ ਬੜੀ ਪਿਆਰੀ ਹੈ। ਸੁਰਖ ਸਵੇਰਾ ਹੈ ਜੀ, ਰੁੱਤ ਬੜੀ ਪਿਆਰੀ ਹੈ। ਭਾਗਾਂ ਵਾਲੀ ਧਰਤੀ ਤੇ ਮੇਰਾ ਵਸਦਾ ਪੰਜਾਬ ਹੈ। ਭਾਗਾਂ ਵਾਲੀ ਧਰਤੀ ਤੇ ਮੇਰਾ ਵਸਦਾ ਪੰਜਾਬ ਹੈ। ਕਣ ਕਣ ਵਿੱਚ ਵਾਸ ਗੁਰਾਂ ਦੀ, ਬਾਣੀ ਲਾਜਵਾਬ ਹੈ। ਕਣ ਕਣ ਵਿੱਚ ਵਾਸ ਗੁਰਾਂ ਦੀ, ਬਾਣੀ ਲਾਜਵਾਬ ਹੈ। ਪੁੱਤਾਂ ਤੇ ਰੁੱਤਾਂ ਉੱਤੇ ਮਿਹਰ ਕਰਤਾਰ ਦੀ, ਪੁੱਤਾਂ ਤੇ ਰੁੱਤਾਂ ਉੱਤੇ ਮਿਹਰ ਕਰਤਾਰ ਦੀ। Shayar ਮੀਤ ਘਾਟ ਨਹੀਂ ਆਪਸ ਵਿੱਚ ਪਿਆਰ ਦੀ, Shayar ਮੀਤ ਘਾਟ ਨਹੀਂ ਆਪਸ ਵਿੱਚ ਪਿਆਰ ਦੀ। ਜੰਮਦੀਆਂ ਸੂਰਮੇ ਪੰਜਾਬ ਦੀਆਂ ਮਾਵਾਂ ਮਹਾਨ ਨੇ। ਜੰਮਦੀਆਂ ਸੂਰਮੇ ਪੰਜਾਬ ਦੀਆਂ ਮਾਵਾਂ ਮਹਾਨ ਨੇ। ਦੁਨੀਆ ਤੇ ਪੰਜਾਬੀਆਂ ਨੂੰ ਮਿਲਦੇ ਸਨਮਾਨ ਨੇ। ਦੁਨੀਆ ਤੇ ਪੰਜਾਬੀਆਂ ਨੂੰ ਮਿਲਦੇ ਸਨਮਾਨ ਨੇ।